ਦੇਸ਼ ਵਿਦੇਸ਼ ਵਿੱਚ ਵੱਸਦੇ ਪੰਜਾਬੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਛੋਟੀ ਜਿਹੀ ਕਹਾਣੀ ਪੜ੍ਹੀ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ। ਉਹ ਕਹਾਣੀ ਦਾ ਜਿਹੜਾ ਟਾਈਟਲ ਹੈ, ਉਹ ਇੱਕ ਅੱਖ ਵਾਲੀ ਮਾਂ। ਕਹਿੰਦੇ ਨੇ ਜਿਹੜੀ ਮਾਂ ਹੈ ਨਾ, ਭਾਵੇਂ ਗਰੀਬ ਘਰ ਦੇ ਵਿੱਚੋਂ ਹੋਵੇ, ਉਹ ਕਦੇ ਨਹੀਂ ਚਾਹੁੰਦੀ ਮੇਰਾ ਧੀ ਪੁੱਤ ਸੋ ਰੱਜਵਾਂ ਨਾ ਖਾਵੇ, ਸੋਹਣੇ ਕੱਪੜੇ ਨਾ ਪਹਿਨੇ। ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਪਣੇ ਧੀ ਪੁੱਤ ਨੂੰ ਪਾਲਦੀ ਹੈ। ਐਦਾਂ ਹੀ ਇਹ ਕਹਾਣੀ ਹੈ। ਇੱਕ ਘਰ ਦੇ ਵਿੱਚ ਛੋਟਾ ਜਿਹਾ ਇਸ ਮਾਂ ਦਾ ਪੁੱਤ ਹੈ। ਪਤੀ ਦੀ ਡੈਥ ਹੋ ਗਈ, ਚੜ੍ਹਾਈ ਕਰ ਗਿਆ। ਮਾਂ ਪੁੱਤ ਦੋਵੇਂ ਨੇ। ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਭਾਂਡੇ ਮਾਂਜ ਕੇ, ਕੱਪੜੇ ਧੋ ਕੇ, ਝਾੜੂ ਪੋਚਾ ਕਰਕੇ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਣੇ ਬੱਚੇ ਨੂੰ ਪਾਲਦੀ ਹੈ। ਵੱਡਾ ਹੋਇਆ ਥੋੜ੍ਹਾ ਜਿਹਾ, ਕਹਿੰਦੇ ਨੇ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਨ ਪਾ ਤਾ, ਪਹਿਲੀ ਦੇ ਵਿੱਚ, ਹੌਲੀ ਹੌਲੀ ਪ੍ਰਾਇਮਰੀ ਤੋਂ ਹਾਈ ਸਕੂਲ ਦੇ ਵਿੱਚ ਚਲਿਆ ਗਿਆ। ਜਦੋਂ ਵੀ ਕਿਤੇ ਹਾਈ ਸਕੂਲ ਦੇ ਵਿੱਚ ਮਾਂ ਆਉਂਦੀ ਹੈ ਨਾ ਮਿਲਣ ਵਾਸਤੇ ਆਪਣੇ ਬੱਚੇ ਨੂੰ, ਤੇ ਜਿਹੜਾ ਉਹ ਬੱਚਾ ਹੈ, ਉਹ ਹਰ ਰੋਜ਼ ਆਪਣੀ ਮਾਂ ਨਾਲ ਲੜਦਾ ਹੈ ਕਿ ਮਾਂ, ਮੇਰੇ ਸਕੂਲ ਦੇ ਵਿੱਚ ਨਾ ਆਇਆ ਕਰ। ਕਿਉਂ? ਕਿਉਂਕਿ ਤੇਰਾ ਰੰਗ ਕਾਲਾ ਹੈ, ਇੱਕ ਅੱਖ ਹੈ ਨਹੀਂ ਤੇਰੀ, ਤੇਰੀ ਸ਼ਕਲ ਡਰਾਵਣੀ ਹੈ, ਮਾਂ ਤੂੰ ਮੇਰੇ ਸਕੂਲ ਦੇ ਵਿੱਚ ਨਾ ਆਇਆ ਕਰ। ਉਹ ਕਹਿੰਦੀ, ਕੋਈ ਗੱਲ ਨਹੀਂ ਪੁੱਤਰਾ। ਕਹਿੰਦੇ ਨੇ ਹਾਈ ਸਕੂਲ ਤੋਂ ਕਾਲਜ ਦੇ ਵਿੱਚ ਚਲਿਆ ਗਿਆ ਤੇ ਕਾਲਜ ਦੀ ਪੜ੍ਹਾਈ ਪੂਰੀ ਕਰਕੇ ਸਰਕਾਰੀ ਨੌਕਰੀ ਅਹੁਦੇ ਦੇ ਉੱਤੇ ਬੈਠ ਗਿਆ। ਤੇ ਹੁਣ ਜਿਹੜੇ ਸ਼ਹਿਰ ਦੇ ਵਿੱਚ ਨੌਕਰੀ ਕਰਦਾ ਹੈ, ਹੌਲੀ ਹੌਲੀ ਉਸ ਸ਼ਹਿਰ ਦੇ ਵਿੱਚ ਪੱਕਾ ਸ਼ਿਫਟ ਹੋ ਗਿਆ, ਆਪਣਾ ਘਰ ਖਰੀਦ ਲਿਆ। ਕਹਿੰਦੇ ਨੇ 2 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ, ਹੌਲੀ ਹੌਲੀ ਫਿਰ ਸਾਲ ਬਾਅਦ ਆਪਣੀ ਮਾਂ ਨੂੰ ਆ ਕੇ ਮਿਲਦਾ ਹੈ। ਜਦੋਂ ਵੀ ਆਉਂਦਾ ਹੈ, ਮਾਂ ਬਹੁਤ ਕਹਿੰਦੀ ਹੈ ਕਿ ਪੁੱਤਰਾ, ਇੱਕੋ ਇੱਕ ਮੇਰੇ ਸੋ ਪੁੱਤ ਹੈ ਤੂੰ, ਇਸ ਕਰਕੇ ਮੈਂ ਚਾਹੁੰਦੀ ਹਾਂ ਤੂੰ ਦੂਰ ਨਾ ਜਾ। ਹਰ ਰੋਜ਼ ਤੈਨੂੰ ਦੇਖ ਕੇ ਤਾਂ ਮੇਰੀ ਭੁੱਖ ਲਹਿੰਦੀ ਹੈ, ਤੇਰੇ ਕਰਕੇ ਤਾਂ ਮੈਂ ਇਸ ਦੁਨੀਆ ਦੇ ਵਿੱਚ ਜਿਉਂਦੀ ਹਾਂ। ਕਹਿੰਦੇ ਨੇ ਪੁੱਤ ਕਹਿਣ ਲੱਗਿਆ, ਮਾਂ, ਮੈਂ ਆਪਣੀ ਵਿਆਹ ਸ਼ਾਦੀ ਵੱਖਰੀ ਕਰਵਾ ਲਈ ਹੈ ਤੇ ਮੈਂ ਸ਼ਹਿਰ ਦੇ ਵਿੱਚ ਰਹਿਣ ਲੱਗ ਪਿਆ ਗਾ। ਤੂੰ ਹੁਣ ਯਾਦ ਨਾ ਕਰਿਆ ਕਰ, ਜਿੱਦੇ ਕਦੇ ਟਾਈਮ ਹੋਇਆ ਕਰੇਗਾ, ਮੈਂ ਆਪਣੇ ਆਪ ਆ ਕੇ ਤੈਨੂੰ ਮਿਲ ਜਾਇਆ ਕਰਾਂਗੀ, ਪਰ ਤੂੰ ਨਹੀਂ ਆਉਣਾ। ਕਹਿੰਦੇ ਨੇ 8 ਸਾਲ ਲੰਘ ਗਏ। ਕਿਸੇ ਤੋਂ ਐਡਰੈਸ ਦਾ ਪਤਾ ਕਰਕੇ ਮਾਂ ਤੁਰੀ ਆ ਆਪਣੇ ਘਰ ਦੇ ਵਿੱਚੋਂ, ਮੈਂ ਆਪਣੇ ਪੁੱਤ ਨੂੰ ਮਿਲ ਕੇ ਆਵਾਂ, ਮੈਂ ਆਪਣੇ ਪੋਤਰਿਆਂ ਨੂੰ, ਮੈਂ ਆਪਣੀ ਪੋਤਰੀ ਨੂੰ ਮਿਲ ਕੇ ਆਵਾਂ, ਮੈਂ ਆਪਣੀ ਨੂੰਹ ਨੂੰ ਮਿਲ ਕੇ ਆਵਾਂ। ਐਡਰੈਸ ਦਾ ਪਤਾ ਕਰਕੇ ਭਾਲਦੀ ਭਾਲਦੀ ਘਰ ਲੱਭ ਲਿਆ। ਕਹਿੰਦੇ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਨਾ, ਖੜਕਾਇਆ ਦਰਵਾਜ਼ਾ, ਉਹਦੇ ਪੋਤੇ ਨੇ ਖੋਲ੍ਹਿਆ। ਤੇ ਜਿਉਂ ਹੀ ਦਰਵਾਜ਼ਾ ਖੋਲ੍ਹਿਆ, ਹੁਣ ਰੰਗ ਕਾਲਾ ਹੈ, ਇੱਕ ਅੱਖ ਹੈ ਨਹੀਂ। ਜਦੋਂ ਪੋਤੇ ਨੇ ਦਰਵਾਜ਼ਾ ਖੋਲ੍ਹਿਆ, ਉਹ ਇੱਕਦਮ ਦੇਖ ਕੇ ਡਰ ਗਿਆ, ਉਹਨੇ ਚੀਕ ਮਾਰੀ, ਦੌੜ ਕੇ ਆਇਆ।
ਕਹਿਣ ਲੱਗਿਆ, "ਮਾਂ, ਤੂੰ ਇੱਥੇ ਵੀ ਆ ਗਈ, ਤੈਨੂੰ ਐਡਰੈਸ ਕਿਹਨੇ ਦੇ ਦਿੱਤਾ? ਤੂੰ ਇੱਥੇ ਕੀ ਕਰਨ ਵਾਸਤੇ ਆਈ ਐ? ਤੂੰ ਮੇਰੇ ਬੱਚੇ ਡਰਾ ਕੇ ਰੱਖ ਦਿੱਤੇ।" ਮਾਂ ਨੇ ਹੱਥ ਜੋੜੇ, ਕਹਿੰਦੀ, "ਕੋਈ ਗੱਲ ਨਹੀਂ ਪੁੱਤਰਾ, ਮੇਰਾ ਮਨ ਕੀਤਾ ਕਿ ਮੈਂ ਆਪਣੇ ਪੁੱਤ ਨੂੰ ਮਿਲ ਕੇ ਆਵਾਂ। ਮੈਂ ਮਾਫੀ ਮੰਗਦੀ ਹਾਂ ਕਿ ਤੇਰੇ ਬੱਚਿਆਂ ਨੂੰ ਮੈਂ ਡਰਾ ਦਿੱਤਾ। ਮੈਂ ਅੱਗੇ ਵਾਸਤੇ ਕਦੇ ਨਹੀਂ ਆਉਣਾ।" ਕਹਿਣ ਲੱਗਿਆ, "ਅੱਜ ਤੋਂ ਮੇਰੇ ਘਰ ਵਿੱਚ ਨਾ ਆਵੀਂ ਤੇ ਤੂੰ ਮੇਰੇ ਬੱਚੇ ਡਰਾ ਕੇ ਰੱਖ ਦਿੱਤੇ।" ਕਹਿੰਦੇ ਨੇ ਉਸੇ ਵਕਤ ਬਾਰ ਦੇ ਵਿੱਚੋਂ ਹੀ ਮਾਂ ਨੂੰ ਵਾਪਸ ਮੋੜ ਦਿੱਤਾ, ਆਪਣੇ ਘਰ ਆ ਗਈ। ਰੋਜ਼ ਉਡੀਕ ਕਰਦੀ ਹੈ। ਇੱਕ ਦਿਨ ਫੰਕਸ਼ਨ ਰੱਖਿਆ ਗਿਆ ਉਸ ਸਕੂਲ ਦੇ ਵਿੱਚ, ਜਿਹੜੇ ਸਕੂਲ ਦੇ ਵਿੱਚ ਇਹ ਬੱਚਾ ਪੜ੍ਹਿਆ ਸੀ। ਕਹਿੰਦੇ ਨੇ ਸਾਰੇ ਜਿਹੜੇ ਪੁਰਾਣੇ ਵਿਦਿਆਰਥੀ ਸੀ, ਉਹਨਾਂ ਨੂੰ ਸੱਦਿਆ ਗਿਆ ਸਾਰਿਆਂ ਨੂੰ, ਕਿ ਜਿਹੜੇ ਅਹੁਦੇ ਦੇ ਉੱਤੇ ਬੈਠੇ ਹੋਏ ਨੇ, ਕਿਉਂ ਨਾ ਉਹਨਾਂ ਨੂੰ ਸੱਦਿਆ ਜਾਵੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਜਿਸ ਵੇਲੇ ਇਹਦੇ ਲਈ ਵੀ ਚਿੱਠੀ ਗਈ ਹੈ, ਸਕੂਲ ਦੇ ਵਿੱਚ ਆਇਆ ਫੰਕਸ਼ਨ ਦੇ ਉੱਤੇ, ਫੰਕਸ਼ਨ ਅਟੈਂਡ ਕੀਤਾ। ਉਸ ਤੋਂ ਬਾਅਦ ਇਹਨੇ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਘਰ ਜਾ ਕੇ ਆਵਾਂ, ਕਿਉਂਕਿ ਥੋੜ੍ਹੀ ਬਹੁਤੀ ਜਾਇਦਾਦ ਹੈ, ਘਰ ਹੈ ਜਿਹੜਾ ਕਿੰਨੇ ਕੁ ਦਾ ਵਿਕ ਜਾਏਗਾ, ਮੈਂ ਵੇਖ ਆਵਾਂ ਇੱਕ ਵਾਰੀ। ਘਰ ਚਲਿਆ ਗਿਆ, ਮਾਂ ਫਿਰ ਵੀ ਯਾਦ ਨਹੀਂ ਹੈ। ਘਰ ਜਾ ਕੇ ਕਹਿੰਦੇ ਬੂਹਾ ਖੋਲ੍ਹਿਆ, ਇੱਕ ਟੁੱਟਾ ਜਿਹਾ ਮੰਜਾ ਪਿਆ ਗਾ, ਦੋ ਚਾਰ ਭਾਂਡੇ ਪਏ ਨੇ, ਏਦਾਂ ਘਰ ਨੂੰ ਕੁੰਡਾ ਲੱਗਿਆ। ਆਪਣੇ ਗਵਾਂਢੀਆਂ ਨੂੰ ਜਾ ਕੇ ਪੁੱਛਦਾ ਕਿ ਮੇਰੀ ਮਾਂ ਕਿੱਥੇ ਹੈ? ਉਹ ਗਵਾਂਢੀ ਕਹਿਣ ਲੱਗੇ ਕਿ ਤੇਰੀ ਮਾਂ ਮਰੀ ਨੂੰ 10 ਦਿਨ ਹੋ ਗਏ ਨੇ, ਪਰ ਤੇਰੇ ਨਾਂ ਤੇ ਇੱਕ ਚਿੱਠੀ ਛੱਡ ਕੇ ਗਈ ਹੈ। ਕਹਿੰਦੇ ਨੇ ਚਿੱਠੀ ਫੜੀ ਗਵਾਂਢੀਆਂ ਤੋਂ, ਅੰਦਰ ਜਾ ਕੇ ਇੱਕ ਮੰਜੇ ਦੇ ਉੱਤੇ ਜਿਹੜਾ ਪਿਆ ਸੀ, ਉਸ ਟੁੱਟੇ ਹੋਏ ਮੰਜੇ ਦੇ ਉੱਤੇ ਬੈਠ ਗਿਆ। ਚਿੱਠੀ ਖੋਲ੍ਹੀ, ਪੜ੍ਹਨਾ ਸ਼ੁਰੂ ਕੀਤਾ ਤੇ ਉਸ ਚਿੱਠੀ ਦੇ ਵਿੱਚ ਜੋ ਲਿਖਿਆ ਸੀ ਨਾ, ਪਹਿਲਾ ਸ਼ਬਦ ਇਹ ਲਿਖਿਆ ਕਿ ਪੁੱਤਰਾ, ਹੋ ਸਕਦਾ ਜਦੋਂ ਤੱਕ ਇਹ ਚਿੱਠੀ ਤੈਨੂੰ ਮਿਲੇ, ਉਦੋਂ ਤੱਕ ਦੁਨੀਆ ਤੇ ਮੈਂ ਨਾ ਹੋਵਾਂ, ਤੇ ਇਹ ਚਿੱਠੀ ਪੜ੍ਹ ਜ਼ਰੂਰ ਲਈਂ ਇੱਕ ਵਾਰੀ। ਤੇ ਫਿਰ ਚਿੱਠੀ ਦੇ ਵਿੱਚ ਲਿਖਿਆ ਕਿ ਪੁੱਤਰਾ, ਮੈਂ ਤੈਨੂੰ ਅੱਜ ਦੱਸਦੀ ਹਾਂ ਤੇਰੀ ਜ਼ਿੰਦਗੀ ਦੀ ਹਕੀਕਤ ਕਿ ਮੈਂ ਜਦੋਂ ਵਿਆਹ ਕੇ ਆਈ ਸੀ ਨਾ, ਮੇਰਾ ਰੰਗ ਕਾਲਾ ਨਹੀਂ ਸੀ ਉਦੋਂ, ਮੈਂ ਵੀ ਨਵੀਆਂ ਵਿਆਹੀਆਂ ਵਾਂਗੂ। ਤੋ ਜਦੋਂ ਤੂੰ ਹੋਇਆ ਸੀ, ਉਸ ਤੋਂ ਬਾਅਦ ਪ੍ਰਾਇਮਰੀ ਸਕੂਲ ਦੇ ਵਿੱਚ ਜਦੋਂ ਪੜ੍ਹਨ ਪਾਇਆ ਤੈਨੂੰ, ਤੇਰੀ ਅੱਖ ਦੇ ਵਿੱਚ ਡੱਕਾ ਵੱਜ ਗਿਆ, ਅੱਖ ਕੱਢਣੀ ਪਈ ਡਾਕਟਰਾਂ ਨੂੰ। ਪੁੱਤਰਾ, ਚੇਤੇ ਰੱਖੀਂ, ਜਦੋਂ ਡਾਕਟਰਾਂ ਨੇ ਆਖਿਆ ਕਿ ਤੇਰਾ ਪੁੱਤ ਕਾਣਾ ਹੋ ਗਿਆ, ਮੈਂ ਕਿਹਾ ਮੇਰੇ ਪੁੱਤ ਨੂੰ ਕੋਈ ਕਾਣਾ ਨਾ ਕਹਵੇ, ਇਸ ਕਰਕੇ ਮੈਂ ਆਪਣੀ ਅੱਖ ਤੇਰੇ ਪਵਾ ਦਿੱਤੀ ਸੀ। ਪੁੱਤਰਾ, ਮੈਂ ਕਾਣੀ ਨਹੀਂ ਸੀ। ਕਹਿੰਦੇ ਨੇ ਜਦੋਂ ਇਹ ਕਹਾਣੀ, ਜਦੋਂ ਇਹ ਚਿੱਠੀ ਪੜ੍ਹੀ ਨਾ, ਉਸ ਸ਼ਖਸ ਨੇ ਉੱਚੀ ਉੱਚੀ ਧਾਹਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਰੋਣ ਲੱਗ ਪਿਆ ਕਿ ਮਾਂ, ਮੈਨੂੰ ਪਤਾ ਨਹੀਂ ਸੀ ਤੂੰ ਮੈਨੂੰ ਕਿੱਦਾਂ ਪਾਲਿਆ, ਤੂੰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਕਿੱਦਾਂ ਗੋਹਾ ਕੂੜਾ ਕਰਕੇ, ਕਿੱਦਾਂ ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚਾ ਕਰਕੇ, ਕਿੱਦਾਂ ਮੈਨੂੰ ਇੱਥੇ ਤੱਕ ਲੈ ਕੇ ਆਈ ਸੀ। ਮਾਂ, ਮੈਂ ਇਹਨਾਂ ਜਜ਼ਬਾਤਾਂ ਨੂੰ ਸਮਝ ਨਹੀਂ ਸਕਿਆ।
ਤੇ ਫਿਰ ਕੀ ਸੀ ਜੋ ਸਾਧ ਸੰਗਤ ਜੀ, ਜਦੋਂ ਉਹ ਮਾਂ ਚੜ੍ਹਾਈ ਏ ਕਰ ਗਈ, ਉਸ ਤੋਂ ਬਾਅਦ ਕੀ ਲੱਭਣਾ ਸੀ? ਦੋਸਤੋ, ਮੈਂ ਜ਼ਿੰਦਗੀ ਦੀ ਇੱਕ ਛੋਟੀ ਜਿਹੀ ਹਕੀਕਤ ਤੁਹਾਡੇ ਸਾਹਮਣੇ ਰੱਖਦਾ। ਮੈਂ ਜਿੱਥੇ ਵੀ ਜਾਨਾ, ਸੁਨੇਹਾ ਅਕਸਰ ਦਿੰਨਾ ਕਿ ਬਿਰਧ ਆਸ਼ਰਮਾਂ ਦੇ ਵਿੱਚ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਜ਼ਰੂਰ ਜਾਓ, ਤਾਂ ਕਿ ਪਤਾ ਲੱਗੇ ਜ਼ਿੰਦਗੀ ਦੀ ਅਹਿਮੀਅਤ ਕੀ ਹੈ, ਇਹ ਪਤਾ ਲੱਗੇ। ਮੈਂ ਇੱਕ ਬਿਰਧ ਆਸ਼ਰਮ ਦੇ ਵਿੱਚ ਗਿਆ, ਉੱਥੇ ਇੱਕ ਮਾਂ ਨੂੰ ਮਿਲਿਆ। ਉਹ ਕਹਿਣ ਲੱਗੀ, "ਪੁੱਤਰਾ, ਤਿੰਨ ਬੇਟੇ ਨੇ ਮੇਰੇ, ਤਿੰਨ ਨੂੰਹਾਂ ਨੇ, ਤੇ ਤਿੰਨੇ ਬੇਟੇ ਮੇਰੇ ਸਰਕਾਰੀ ਅਹੁਦਿਆਂ ਤੇ ਨੇ ਤੇ ਨੂੰਹਾਂ ਨੇ ਜਿਹੜੀਆਂ ਉਹ ਵੀ ਸਰਕਾਰੀ ਅਹੁਦਿਆਂ ਦੇ ਉੱਤੇ ਨੇ।" ਫਿਰ ਮੈਂ ਕਿਹਾ, "ਮਾਤਾ, ਤੂੰ ਇੱਥੇ ਕੀ ਕਰਦੀ ਆ?" ਉਹ ਕਹਿਣ ਲੱਗੀ, "ਪੁੱਤ, ਬਦਨਸੀਬ, ਮੇਰੇ ਮਾੜੇ ਭਾਗ, ਮੈਂ ਅੱਜ ਬਿਰਧ ਆਸ਼ਰਮ ਦੇ ਵਿੱਚ ਮਜਬੂਰਨ ਬੈਠੀ ਹੋਈ ਹਾਂ।" ਤੇ ਮੈਂ ਉਹਨੂੰ ਇੱਕ ਗੱਲ ਆਖੀ, "ਮਾਤਾ, ਪੁਰਾਣੇ ਜ਼ਮਾਨਿਆਂ ਦੇ ਵਿੱਚ ਜਦੋਂ ਕਿਸੇ ਦੇ ਗੋਡੇ ਦੁਖਣ ਲੱਗ ਜਾਂਦੇ, ਕਿਸੇ ਦੇ ਮੋਢੇ ਦੁਖਣ ਲੱਗ ਜਾਂਦੇ ਸੀ, ਤੇ ਉਹ ਜੋਕਾਂ ਲੈ ਕੇ ਆਉਂਦੇ ਹੁੰਦੇ ਸੀ ਤੇ ਉਹ ਜੋਕ ਗੋਡੇ ਦੇ ਉੱਤੇ ਲਾ ਦਿੰਦੇ ਸੀਗੇ। ਜਿਹੜਾ ਗੰਦਾ ਖੂਨ ਹੁੰਦਾ ਸੀ, ਉਹ ਜਿਹੜੀ ਜੋਕ ਆ, ਉਹ ਚੂਸ ਲੈਂਦੀ ਸੀ ਤੇ ਗੋਡੇ ਦੁਖਣੇ ਬੰਦ ਹੋ ਜਾਂਦੇ ਸੀਗੇ। ਮਾਤਾ, ਇਹ ਉਹੀ ਗੰਦਾ ਖੂਨ ਹੈ ਜਿਹੜਾ ਸੇਵਾ ਨਹੀਂ ਕਰ ਸਕਿਆ।" ਦੋਸਤੋ, ਮੈਂ ਇਹੀ